ਇਹ ਇੱਕ ਤਰ੍ਹਾਂ ਦੇ ਨਾਲ ਚਾਰ ਚੁਫੇਰੇ ਜਿਹੜੇ ਪਹਾੜ ਖੜ੍ਹੇ ਕਰਤੇ ਸੜਕਾਂ ਦੇ ਪੰਜਾਬ ਦੇ ਆਲੇ ਦੁਆਲੇ, ਸਾਰਾ ਪੰਜਾਬ ਹੀ ਐਂ ਘੇਰ ਲਿਆ ਸੜਕਾਂ ਦੇ ਨਾਲ। ਪਰ ਸਾਨੂੰ ਇਹਨਾਂ ਸੜਕਾਂ ਦਾ ਕੀ ਫਾਇਦਾ? ਸਾਡੀਆਂ ਜ਼ਰਖੇਜ਼ ਜ਼ਮੀਨਾਂ, ਉਪਜਾਊ ਜ਼ਮੀਨਾਂ ਨੇ, ਨਹਿਰੀ ਜ਼ਮੀਨਾਂ ਨੇ, ਜਿੱਥੇ ਬਹੁਤ ਭਾਰੀ ਫਸਲਾਂ ਹੁੰਦੀਆਂ ਨੇ, ਅਨਾਜ ਪੈਦਾ ਹੁੰਦਾ। ਹੁਣ ਇੱਥੇ ਲੋਕਾਂ ਨੂੰ 50-50 ਲੱਖ ਰੁਪਈਆ ਮਿਲਿਆ ਲੋਕ ਬਾਗੋ ਬਾਗ ਹੋ ਗਏ।
ਜੀ।
ਲੋਕ ਤਾਂ ਨਾਰਾਜ਼ ਹੋਏ ਜਿਨ੍ਹਾਂ ਦੀ ਪੈਲੀ ਨਹੀਂ ਆਈ, ਵੀ ਸਾਡੀ ਕਿਉਂ ਨਹੀਂ, ਸਾਡੀ ਪੈਲੀ ਵੀ ਨਿਕਲਦੀ, ਅਸੀਂ ਸੌਖੇ ਹੋ ਜਾਂਦੇ। ਯਾਨੀ ਮੈਂ ਜਿਹੜੀ ਅੱਜ ਗੱਲ ਕਰ ਰਿਹਾ ਨਾ, ਸਾਨੂੰ ਸਮਝ ਹੀ ਨਹੀਂ ਪੈ ਰਹੀ। ਤੁਸੀਂ ਦੇਖੋ ਗੁਰਪ੍ਰੀਤ, ਗੱਲ ਮੇਰੀ ਚੇਤੇ ਰੱਖੀਂ, ਜੇ ਕਿਤੇ ਇੱਥੇ ਤੀਜੀ ਸੰਸਾਰ ਜੰਗ ਹੁੰਦੀ ਹੈ ਦੁਨੀਆ ਦੇ ਵਿੱਚ। ਮੈਂ ਕੱਲ੍ਹ ਹੀ ਇੱਕ ਅਮਰੀਕਾ ਦੇ ਵਿੱਚ ਮੇਰਾ ਬੇਲੀ ਆ, ਉਹਨਾਂ ਨਾਲ ਮੈਂ ਗੱਲ ਕਰ ਰਿਹਾ ਸੀਗਾ। ਉਹ ਮੈਨੂੰ ਕਹਿੰਦਾ, ਬਾਈ ਇੱਥੇ ਮਹਿੰਗਾਈ ਬਹੁਤ ਹੋ ਗਈ, ਹੁਣ ਆਉਣ ਦਾ ਇੱਥੇ ਕੋਈ ਹੱਜ ਨਹੀਂ ਹੈਗਾ, ਇੱਥੇ ਹਰ ਚੀਜ਼ ਮਹਿੰਗੀ ਹੋ ਗਈ। ਮੈਂ ਯਾਰ ਕੋਈ ਮੁੰਡਾ ਆ ਰਿਹਾ 40-42 ਲੱਖ ਰੁਪਈਆ ਲਾ ਕੇ, ਮੇਰਾ ਬੇਲੀ ਇੱਥੋਂ ਮੁੰਡਾ ਹੋਰ ਗਿਆ ਕੋਈ, ਮੈਂ ਉਹਨੂੰ ਬਥੇਰਾ ਜ਼ੋਰ ਲਾਇਆ, ਮੈਂ ਕਿਹਾ ਨਾ ਜਾ ਯਾਰ, ਪਰ ਉਹ ਗਿਆ। ਉਹ 42 ਲੱਖ ਰੁਪਈਆ, ਮੈਂ ਕਹਿੰਦਾ ਬਾਈ 42 ਲੱਖ ਪੂਰੇ ਹੀ ਨਹੀਂ ਹੋਣਾ। ਮੈਂ ਕਿਹਾ ਇੰਨਾ ਚੱਕਰ ਕਿਵੇਂ? ਪਹਿਲਾਂ ਤਾਂ ਕਹਿੰਦੇ ਸਾਲ 2 ਸਾਲ 'ਚ ਪੈਸੇ ਪੂਰੇ ਹੋ ਜਾਂਦੇ ਅਮਰੀਕਾ 'ਚ। ਉਹ ਕਹਿੰਦਾ ਬਾਈ ਮਤਲਬ ਹੀ ਨਹੀਂ ਵੀ ਸਾਲ 2 ਸਾਲ 'ਚ ਪੈਸੇ ਪੂਰੇ ਹੋ ਜਾਣ। ਉਹ ਕਹਿੰਦਾ ਇੱਥੇ ਹਾਲਾਤ ਮਹਿੰਗਾਈ ਹੋਣ ਦਾ ਕਾਰਨ ਇਹ ਰਿਹਾ ਵੀ ਜਦੋਂ ਯੂਕਰੇਨ ਤੇ ਰੂਸ ਦਾ ਯੁੱਧ ਲੱਗਿਆ ਨਾ, ਅਮਰੀਕਾ ਨੇ ਸਾਰਾ ਪੈਸਾ ਆਪਣਾ ਕੱਢ ਕੇ ਯੂਕਰੇਨ ਦੀ ਮਦਦ ਕਰਨ ਦੇ ਉੱਤੇ, ਉਹਨੂੰ ਹਥਿਆਰ ਸਪਲਾਈ ਕਰਨੇ ਆ, ਉਹਨੂੰ ਜੋ ਵੀ ਸਮਾਨ ਸਾਜੋ ਸਮਾਨ ਦੇਣਾ ਰੂਸ ਨਾਲ ਲੜਨ ਦੀ ਖਾਤਰ, ਉਹ ਅਮਰੀਕਾ ਮਗਰ ਦੀ ਪਿੱਠ ਤੇ ਖੜ੍ਹਾ, ਖਰਚਾ ਅਮਰੀਕਾ ਕਰ ਰਿਹਾ। ਹੁਣ ਇਜ਼ਰਾਈਲ ਤੇ ਫਲਸਤੀਨ ਦਾ ਚੱਲ ਰਿਹਾ ਰੌਲਾ ਹਨਾ, ਇਜ਼ਰਾਈਲ ਦੱਬ ਰਿਹਾ ਫਲਸਤੀਨ ਨੂੰ, ਤੇ ਉੱਥੇ ਇਜ਼ਰਾਈਲ ਦੀ ਪਿੱਠ ਤੇ ਵੀ ਆ ਕੇ ਅਮਰੀਕਾ ਖੜ੍ਹਾ।
ਰੌਲਾ
ਉਹ ਵੀ ਅਮਰੀਕਾ ਸਾਰਾ ਜੋ ਸਮਾਨ ਆ, ਜੋ ਖਰਚਾ ਹਥਿਆਰਾਂ ਦਾ, ਹੋਰ ਅਨਾਜ ਦਾ, ਹੋਰ ਜਿੰਨਾ ਵੀ ਉੱਥੇ ਖਰਚਾ ਆ ਰਿਹਾ, ਉਹ ਵੀ ਅਮਰੀਕਾ ਕਰ ਰਿਹਾ। ਉਹ ਕਹਿੰਦਾ ਇਹਦਾ ਕਰਕੇ ਇਹਨਾਂ ਨੇ ਇੱਥੇ ਫੁੱਲ ਮਹਿੰਗਾਈ ਚੱਕਤੀ। ਮੈਂ ਇਹ ਗੱਲ ਕਹਿਣੀ ਚਾਹੁੰਦਾ, ਮੰਨ ਲਓ ਮੈਂ ਕਹਿਣਾ ਵੀ ਜੇ ਤੀਜੀ ਸੰਸਾਰ ਜੰਗ ਲੱਗ ਜਾਂਦੀ ਹੈ ਦੁਨੀਆ ਦੇ ਉੱਤੇ, ਤਾਂ ਯਾਦ ਰੱਖੋ ਜਿਹੜੇ ਮੁਲਕਾਂ 'ਚ ਸਾਡੇ ਲੋਕ ਭੱਜ ਰਹੇ ਨੇ, ਕੈਨੇਡਾ, ਅਮਰੀਕਾ, ਇੰਗਲੈਂਡ, ਉੱਥੇ ਭੁੱਖਮਰੀ ਪੈ ਜਾਣੀ ਆ।
ਬਿਲਕੁਲ।
ਤੇ ਭੁੱਖਮਰੀ ਨਾਲ ਬੰਦੇ ਨੂੰ ਬੰਦਾ ਖਾਊਗਾ ਉੱਥੇ। ਤੇ ਆਹ ਜੇ ਸਾਡੇ ਕੋਲ ਆਹ ਜ਼ਮੀਨ ਜਿਹੜੀ ਇਹਦੀ ਜ਼ਰਖੇਜ਼ ਧਰਤੀ, ਅਸੀਂ ਸੜਕਾਂ 'ਚ ਰੁਕਾ ਰਹੇ ਹਾਂ, ਅਸੀਂ ਵੈਸੇ ਛੱਡ ਕੇ ਵੇਚ ਕੇ ਜਾ ਰਹੇ ਹਾਂ, ਘਰਾਂ ਨੂੰ ਜਿੰਦੇ ਮਾਰ ਰਹੇ ਹਾਂ, ਮੋਹ ਟੁੱਟ ਰਿਹਾ ਸਾਡੀ ਮਿੱਟੀ ਨਾਲੋਂ ਸਾਡੇ ਲੋਕਾਂ ਦਾ। ਆਮ ਤੌਰ ਤੇ ਇਹ ਗੱਲ ਲੋਕਾਂ ਦੇ ਵਿੱਚ ਪ੍ਰਚਲਿਤ ਹੈ ਕਿ ਖੇਤੀ ਲਾਹੇਵੰਦ ਨਹੀਂ ਰਹੀ, ਇਹ 'ਚ ਕੋਈ ਫਾਇਦਾ ਨਹੀਂ, ਰਹਿਣ ਦਿਓ, ਛੱਡੋ ਪਰੇ, ਖੇਤੀ 'ਚ ਕੀ ਹੈ। ਅਸਲ ਇਹ ਕਾਰਪੋਰੇਟਾਂ ਨੇ, ਇੱਥੋਂ ਦੀਆਂ ਏਜੰਸੀਆਂ ਨੇ, ਸਟੇਟ ਨੇ ਤੁਹਾਡੇ ਦਿਮਾਗ 'ਚ ਇੱਕ ਗੱਲ ਫਿੱਟ ਕਰਤੀ ਕਿ ਖੇਤੀ ਲਾਹੇਵੰਦ ਧੰਦਾ ਨਹੀਂ ਆ।